ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਬਰਕਤ ਵੀਡੀਓ ਬਾਰੇ। ਪ੍ਰੀਤ ਨੇ ਫੈਸਲਾ ਲਿਆ ਵਿੱਕੀ ਨੂੰ ਸਬਕ ਸਿਖਾਉਣ ਦਾ ਤੇ ਭੂਆ ਫੁੱਫੜ ਨੇ ਵੀ ਉਸ ਦਾ ਸਾਥ ਦੇਣ ਦਾ ਕੀਤਾ ਫੈਸਲਾ ਤੇ ਕਵਲ ਤੇ ਡੈਡੀ ਜੀ ਵੀ ਹੁਣ ਵਿੱਕੀ ਦੀ ਰੇਲ ਬਣਾਉਣ ਵਿੱਚ ਪਿੱਛੇ ਨਹੀਂ ਹਨ। ਇਹ ਸਾਰਾ ਕੁਝ ਕਿੱਦਾਂ ਹੋਇਆ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਪ੍ਰੀਤ ਦੇ ਫੁੱਫੜ ਜੀ ਪ੍ਰੀਤ ਨੂੰ ਉਸਦੇ ਘਰ ਲੈ ਕੇ ਜਾਂਦੇ ਹਨ ਤੇ ਸਾਰੀ ਗੱਲ ਉੱਥੇ ਜਾ ਕੇ ਕਰਨ ਦਾ ਫੈਸਲਾ ਕਰਦੇ ਹਨ। ਜਿੱਦਾਂ ਹੀ ਉਹ ਪ੍ਰੀਤ ਦੇ ਘਰ ਪਹੁੰਚਦੇ ਹਨ ਤਾਂ ਮੰਮੀ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੋਹਬ ਪਾਉਣ ਦੀ ਕੋਸ਼ਿਸ਼ ਕਰਦੇ ਹਨ ਤੇ ਉਹ ਕਹਿੰਦੇ ਹਨ ਕਿ ਤੁਸੀਂ ਮੇਰੀ ਕੁੜੀ ਦਾ ਘਰ ਤੋੜਨ ਵਿੱਚ ਪੂਰਾ ਜ਼ੋਰ ਲਾਇਆ ਹੋਇਆ ਹੈ। ਪਰ ਪ੍ਰੀਤ ਕਹਿੰਦੀ ਹੈ ਕਿ ਨਹੀਂ, ਤੁਸੀਂ ਇੱਥੇ ਗਲਤ ਹੋ, ਹੁਣ ਮੈਂ ਫੈਸਲਾ ਕਰ ਲਿਆ ਹੈ, ਮੈਂ ਵਿੱਕੀ ਦੀਆਂ ਇਹਨਾਂ ਸਾਰੀਆਂ ਹਰਕਤਾਂ ਤੋਂ ਤੰਗ ਆ ਚੁੱਕੀ ਹਾਂ। ਤੇ ਉਸ ਨੇ ਕੱਲੀ ਕੱਲੀ ਗੱਲ ਡੈਡੀ ਤੇ ਕਵਲ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤੀ ਕਿ ਕਿਸ ਤਰ੍ਹਾਂ ਵਿੱਕੀ ਅੱਜ ਤੱਕ ਚਲਾਕੀਆਂ ਕਰਦਾ ਆ ਰਿਹਾ ਹੈ ਤੇ ਉਸ ਨੇ ਅੱਗੇ ਵੀ ਚਲਾਕੀਆਂ ਹੀ ਕਰਨੀਆਂ ਹਨ, ਉਹ ਕਦੇ ਵੀ ਨਹੀਂ ਸੁਧਰ ਸਕਦਾ। ਮੇਰੇ ਦਿਮਾਗ ਵਿੱਚ ਭੁਲੇਖਾ ਸੀ ਕਿ ਸ਼ਾਇਦ ਉਹ ਸੁਧਰ ਗਿਆ ਹੈ, ਪਰ ਉਹ ਤੇ ਉਸਦੀ ਮੰਮੀ ਕਦੇ ਵੀ ਨਹੀਂ ਸੁਧਰ ਸਕਦੇ। ਉਹ ਸਿਰਫ ਇੱਕ ਲਾਲਚੀ ਇਨਸਾਨ ਹਨ, ਇਸ ਤੋਂ ਬਿਨਾਂ ਕੁਝ ਨਹੀਂ। ਪਰ ਪ੍ਰੀਤ ਨੇ ਕਿਹਾ ਕਿ ਮੈਂ ਹੁਣ ਫੈਸਲਾ ਕਰ ਲਿਆ ਹੈ ਕਿ ਮੈਂ ਵਿੱਕੀ ਨੂੰ ਉਸ ਦੇ ਕੀਤਿਆਂ ਦੀ ਸਜ਼ਾ ਦੇ ਕੇ ਹੀ ਰਵਾਂਗੀ ਤੇ ਉਸ ਦੀਆਂ ਕੀਤੀਆਂ ਚਲਾਕੀਆਂ ਲਈ ਉਸ ਨੂੰ ਹੁਣ ਚੰਗੀ ਤਰ੍ਹਾਂ ਨਾਲ ਸਬਕ ਸਿਖਾ ਕੇ ਹੀ ਰਹਾਂਗੀ। ਤੇ ਭੂਆ ਫੁੱਫੜ ਨੇ ਉਸ ਦਾ ਸਾਥ ਦੇਣ ਦਾ ਫੈਸਲਾ ਕੀਤਾ ਤੇ ਡੈਡੀ ਜੀ ਤੇ ਕਵਲ ਨੇ ਕਿਹਾ ਕਿ ਅਸੀਂ ਤੇਰੇ ਨਾਲ ਹਾਂ, ਤੂੰ ਜਿੱਦਾਂ ਕਹੇਂਗੀ ਅਸੀਂ ਉੱਦਾਂ ਹੀ ਕਰਾਂਗੇ। ਤੇ ਪ੍ਰੀਤ ਨੇ ਹੁਣ ਇੱਕ ਸਕੀਮ ਲਾਈ ਹੈ। ਉਹ ਸਕੀਮ ਕੀ ਹੈ, ਇਸ ਦੀ ਜਾਣਕਾਰੀ ਅਸੀਂ ਤੁਹਾਨੂੰ ਆਪਣੀ ਅਗਲੀ ਵੀਡੀਓ ਵਿੱਚ ਦਵਾਂਗੇ। ਪਰ ਇਹ ਸਕੀਮ ਇਹੋ ਜਿਹੀ ਹੈ ਜਿਸ ਵਿੱਚ ਸਾਰੇ ਜਣੇ ਪ੍ਰੀਤ ਦਾ ਸਾਥ ਦੇ ਰਹੇ ਹਨ ਤੇ ਉਹ ਵਿੱਕੀ ਨੂੰ ਹੁਣ ਸਬਕ ਸਿਖਾ ਕੇ ਹੀ ਸਾਹ ਲੈਣਗੇ। ਤੇ ਦੇਖਦੇ ਹਾਂ ਕਿ ਵਿੱਕੀ ਇਹਨਾਂ ਦੀ ਇਸ ਚਾਲ ਵਿੱਚ ਫਸਦਾ ਹੈ ਜਾਂ ਫਿਰ ਉਹ ਆਪਣੀ ਸੱਸ ਨੂੰ ਨਾਲ ਲੈ ਕੇ ਇਸ ਚਾਲ ਚੋਂ ਨਿਕਲ ਜਾਏਗਾ, ਜਾਂ ਫਿਰ ਉਹ ਸੁਧਰ ਜਾਏਗਾ ਨਹੀਂ, ਜਾਂ ਫਿਰ ਉਹ ਇਸ ਤੋਂ ਵੀ ਵੱਧ ਵਿਗੜ ਜਾਏਗਾ। ਇਸ ਸਾਰੀ ਜਾਣਕਾਰੀ ਲਈ ਸਾਡੇ ਚੈਨਲ ਤੇ ਬਣੇ ਰਹੋ ਤੇ ਸਾਡੀ ਚੈ ਪੇਜ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦਿਓ।